ਪੰਜਾਬ ਦੇ ਸੂਝਵਾਨ ਵੀਰੋ, ਅੱਜ ਮੈਂ ਤੁਹਾਡੇ ਨਾਲ ਇੱਕ ਪੰਜਾਬੀਆਂ ਦੀ ਉਪਲਬਧੀ ਜੋ ਉਹਨਾਂ ਨੇ ਕੀਤੀ ਹੈ, ਉਸ ਦੀ ਖੁਸ਼ਖਬਰੀ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਪੰਜਾਬ ਵਾਸੀਆਂ ਨੇ ਇੱਕ ਨਵੇਂ ਫੁੱਲਾਂ ਦੀ ਖੋਜ ਕੀਤੀ ਹੈ, ਜਿਹੜੇ ਕਿ ਬਿਨਾਂ ਮਿਹਨਤ ਤੋਂ ਚਾਰੇ ਪਾਸੇ ਵਧ ਰਹੇ ਨੇ। ਪੰਜਾਬ ਦੇ ਹਰ ਕੋਨੇ, ਚੌਂਕ, ਚੌਰਾਹੇ, ਸੜਕਾਂ ਦੇ ਕਿਨਾਰੇ ਤੇ ਜਿੱਧਰ ਵੀ ਤੁਸੀਂ ਸੈਰ ਕਰਨ ਜਾਵੇਂਗੇ ਹੋ ਜਾਂ ਫਿਰ ਕਿਸੇ ਸ਼ਹਿਰ 'ਚ ਜਾਵੇਂਗੇ ਹੋ, ਪਿੰਡਾਂ 'ਚ ਜਾਵੇਂਗੇ ਹੋ, ਤੁਹਾਨੂੰ ਹਰ ਇੱਕ ਕੋਨੇ ਵਿੱਚ ਇਹਨਾਂ ਫੁੱਲਾਂ ਦਾ ਆਨੰਦ ਮਾਣਨ ਨੂੰ ਮਿਲੂਗਾ। ਇਹ ਫੁੱਲਾਂ ਦੀ ਖਾਸੀਅਤ ਇਹ ਵੀ ਹੈ ਕਿ ਇਹ ਫੁੱਲਾਂ ਨੂੰ ਦੀ ਵਧਣ ਫੁੱਲਣ ਦੇ ਵਿੱਚ ਸਾਨੂੰ ਕੋਈ ਮਿਹਨਤ ਵੀ ਨਹੀਂ ਕਰਨੀ ਪੈ ਰਹੀ। ਨਾ ਤਾਂ ਇਹਨਾਂ ਨੂੰ ਪਾਣੀ ਚਾਹੀਦਾ, ਨਾ ਹੀ ਇਹਨਾਂ ਤੇ ਕੋਈ ਖਰਚਾ ਆ ਰਿਹਾ। ਬਸ ਇਹ ਤਾਂ ਫੁੱਲ ਦਿਨ ਦੁੱਗਣੀ ਰਾਤ ਚੌਗਣੀ ਦੇ ਨਾਲ ਵੱਧ ਫੁੱਲ ਰਹੇ ਨੇ ਤੇ ਪੰਜਾਬ ਤੇ ਗੁਰੂਆਂ ਪੀਰਾਂ ਦੀ ਧਰਤੀ ਦਾ ਮਾਣ ਸਾਰੀ ਦੁਨੀਆ ਤੇ ਵਧਾ ਰਹੇ ਨੇ। ਇਹ ਫੁੱਲਾਂ ਦਾ ਨਾਮ, ਇਹ ਫੁੱਲਾਂ ਦੀ ਖਾਸੀਅਤ ਬਾਰੇ ਮੈਂ ਤੁਹਾਨੂੰ ਦੱਸਦਾ ਹਾਂ ਕਿ ਫੁੱਲਾਂ ਦੇ ਵਿੱਚ ਕੋਈ ਬਦਬੂ ਵੀ ਨਹੀਂ, ਨਾ ਹੀ ਇਹਨਾਂ ਤੇ ਕੋਈ ਮੱਖਰ ਮੱਛੀ ਬਹਿੰਦਾ ਤੇ ਨਾ ਮੱਛਰ ਨਾ ਮੱਖੀ। ਇਹ ਫੁੱਲਾਂ ਨੂੰ ਦੇਖ ਕੇ ਇੰਨਾ ਆਨੰਦ ਆ ਜਾਂਦਾ ਹੈ ਕਿ ਤੁਹਾਡਾ ਅਗਰ ਸਰੀਰ ਤੰਦਰੁਸਤ ਵੀ ਨਹੀਂ ਹੈਗਾ ਤਾਂ ਵੀ ਤੁਸੀਂ ਤੰਦਰੁਸਤ ਹੋ ਜਾਂਦੇ ਹੋ। ਇਹ ਫੁੱਲਾਂ ਦੇ ਨਾਲ ਸਾਡੇ ਪੰਜਾਬ ਦਾ ਨਾਮ, ਸਾਡੇ ਪੰਜਾਬ ਦੀ ਸ਼ਾਨ ਦਿਨੋਂ ਦਿਨ ਵੱਧ ਰਹੀ ਹੈ। ਇਹ ਫੁੱਲਾਂ ਦੀ ਖੇਤੀ ਕਰਨ ਦੇ ਵਿੱਚ ਅਸੀਂ ਸਾਰੇ ਯੋਗਦਾਨ ਦਿਨੋਂ ਦਿਨ ਪਾ ਰਹੇ ਹਾਂ। ਕਿੱਡੀ ਵੱਡੀ ਮਾਣ ਦੀ ਗੱਲ ਹੈ ਕਿ ਜਦੋਂ ਸਾਡਾ ਪੰਜਾਬ ਸਾਰੀ ਦੁਨੀਆ ਦੇ ਉੱਤੇ ਇਹਨਾਂ ਫੁੱਲਾਂ ਕਰਕੇ ਜਾਣਿਆ ਜਾਊਗਾ ਤੇ ਇਹ ਫੁੱਲਾਂ ਦੀ ਚਰਚਾ, ਇਹ ਫੁੱਲਾਂ ਕਰਕੇ ਸਾਡੇ ਬੱਚਿਆਂ ਦੀ ਸਿਹਤ, ਬਜ਼ੁਰਗਾਂ ਦੀ ਸਿਹਤ ਵੀ ਕਿੰਨੀ ਚੰਗੀ ਹੋ ਜਾਊਗੀ। ਇਹ ਫੁੱਲ ਕਿੱਥੋਂ ਪੈਦਾ ਕੀਤੇ ਨੇ, ਕਿਵੇਂ ਪੈਦਾ ਕੀਤੇ ਨੇ, ਕਿਸ ਸਾਂਭ ਦੇ ਨਾਲ ਅਸੀਂ ਇਹਨਾਂ ਨੂੰ ਹਰ ਰੋਜ਼ ਕਿੰਨੀ ਚੰਗੀ ਤਰੀਕੇ ਦੇ ਨਾਲ ਵਧਾ ਰਹੇ ਹਾਂ। ਮੈਂ ਪੰਜਾਬੀਆਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਹਾਂ ਕਿ ਅਸੀਂ ਕੁਛ ਨਾ ਕੁਛ ਤਰੀਕੇ ਦੇ ਨਾਲ ਆਪਣੇ ਗੁਰੂਆਂ ਪੀਰਾਂ ਦੀ, ਪੰਜ ਦਰਿਆਵਾਂ ਦੀ ਧਰਤੀ ਦਾ ਨਾਮ ਰੋਸ਼ਨ ਕਿੰਨੀ ਚੰਗੀ ਤਰੀਕੇ ਨਾਲ ਕਰ ਰਹੇ ਹਾਂ। ਮੇਰੇ ਵੀਰੋ, ਇਹ ਫੁੱਲ ਸਾਡੇ ਪੰਜਾਬ ਦੀ ਸ਼ਾਨ, ਇਹਨਾਂ ਦਾ ਨਾਮ ਗਾਰਬੇਜ ਹੈ ਜੀ। ਦੇਖੋ ਦੋਸਤੋ, ਪੰਜਾਬ ਦੇ ਹਰ ਕੋਨੇ ਦੇ ਵਿੱਚ ਲੋਕਾਂ ਨੂੰ ਡਾਈਪਰ ਲਾਉਣੇ ਤਾਂ ਆ ਗਏ, ਸਿੱਟਣੇ ਨਹੀਂ ਆਏ। ਹਰ ਥਾਂ ਸਾਡੇ ਗਾਰਬੇਜ ਦੇ ਢੇਰ ਲੱਗ ਰਹੇ ਨੇ। ਇਹ ਇੱਕ ਛੁਪਿਆ ਹੋਇਆ ਤੂਫਾਨ, ਛੁਪਿਆ ਹੋਇਆ ਇੱਕ ਬਹੁਤ ਹੀ ਵੱਡਾ ਭਿਆਨਕ ਜਿਹੜਾ ਹੈਗਾ ਪੰਜਾਬ ਦੇ ਲਈ ਸਾਬਤ ਹੋਵੇਗਾ। ਤੇ ਇਹ ਫੁੱਲ ਸਾਨੂੰ, ਤੁਸੀਂ ਜਾਣਦੇ ਹੀ ਹੋ ਕਿਸ ਤਰੀਕੇ ਦੇ ਨਾਲ ਸਾਨੂੰ ਪੰਜਾਬ ਦੀ ਸ਼ਾਨ ਨੂੰ, ਸਾਡੀ ਸਿਹਤ ਨੂੰ ਤੇ ਸਾਡੇ ਵਾਤਾਵਰਨ ਨੂੰ ਕਿੰਨੀ ਚੰਗੀ ਤਰੀਕੇ ਦੇ ਨਾਲ ਸਾਫ਼ ਸੁਥਰਾ ਰੱਖ ਰਹੇ ਹਨ। ਇਹ ਗਾਰਬੇਜ ਫੁੱਲ ਸਾਨੂੰ ਸਾਡੇ ਆਉਣ ਵਾਲੇ ਸਮੇਂ, ਸਾਡੇ ਬੱਚੇ ਤੇ ਸਾਡੀ ਹਿਸਟਰੀ ਦੇ ਵਿੱਚ ਗਿੰਨੀ ਬੁੱਕ ਦੇ ਵਿੱਚ ਦਾ ਨਾਮ ਲਿਖਾਉਣਗੇ ਹੀ ਲਿਖਾਉਣਗੇ ਤੇ ਸਾਨੂੰ ਸਾਡੇ ਆਉਣ ਵਾਲੀਆਂ ਜਨਰੇਸ਼ਨਾਂ ਤੇ ਆਉਣ ਵਾਲੇ ਸਾਡੇ ਇਤਿਹਾਸ ਵਿੱਚ ਸਾਡਾ ਨਾਮ ਦਰਜ ਹੋਵੇਗਾ। ਤੇ ਵੀਰੋ, ਇਸ ਫੁੱਲਾਂ ਦਾ ਬੜੇ ਧਿਆਨ ਦੇ ਨਾਲ ਪਾਲਣ ਪੋਸ਼ਣ ਕਰਦੇ ਰਹੋ ਤਾਂ ਜੋ ਸਾਡੇ ਨਾਲ ਪੰਜਾਬ ਦਾ ਨਾਮ ਦਿਨ ਦੁੱਗਣੀ ਰਾਤ ਚੌਗਣੀ ਦੇ ਨਾਲ ਅੱਗੇ ਵਧਦਾ ਰਹੇ। ਧੰਨਵਾਦ।